ਸਾਰਿਆਂ ਨੂੰ ਸਤਿ ਸ੍ਰੀ ਅਕਾਲ। YouTube channel ਦੇ ਉੱਤੇ ਤੁਹਾਡਾ ਹਾਰਦਿਕ ਨਿੱਘਾ ਸਵਾਗਤ ਹੈ ਤੇ ਆਪਾਂ ਹਫ਼ਤਾਵਾਰੀ ਖਬਰਾਂ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹੈਗੇ ਹਾਂ ਤੇ ਕੁਛ ਕੁ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇੱਕ ਤਾਂ ਫਰਿਜ਼ਨੋ ਦਾ ਜਿਹੜਾ ਕਾਰੋਬਾਰੀ ਸੀ ਸੁਰਿੰਦਰਪਾਲ, ਉਹਨਾਂ ਦੀ ਜਿਹੜੀ ਲਾਸ਼ ਆ ਉਹ ਫਰਿਜ਼ਨੋ ਕਨਾਲ ਦੇ ਵਿੱਚੋਂ ਮਿਲੀ ਹੈਗੀ ਆ। ਤੇ ਦੂਸਰਾ ਲਾਸ ਐਂਜਲਸ ਦੇ ਵਿੱਚ ਇੱਕ ਟ੍ਰੇਨਿੰਗ ਫੈਸਿਲਿਟੀ ਸੀ ਸ਼ੈਰਿਫ ਡਿਪਾਰਟਮੈਂਟ ਦੀ, ਉੱਥੇ ਧਮਾਕਾ ਹੋਇਆ ਹੈਗਾ ਜਿਹਦੇ ਵਿੱਚ ਤਿੰਨ ਪੁਲਿਸ ਵਾਲੇ ਸ਼ਹੀਦ ਹੋ ਗਏ ਆ। ਤੇ ਇਸੇ ਤਰੀਕੇ ਦੇ ਨਾਲ ਭਾਰਤੀਆਂ ਨੇ ਫਿਰ ਕੁਛ ਚੰਦ ਚਾੜ੍ਹੇ ਹੈਗੇ ਆ। ਤੇ ਇੱਕ ਤਾਂ ਜਿਵੇਂ ਕਹਿ ਲਾ ਵੀ ਪਟੇਲ ਪਟੇਲ ਹੈਗਾ ਤੇ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ ਯੂ ਵੀਜ਼ੇ ਦੀ ਧੋਖਾਧੜੀ ਦੇ ਸਬੰਧ ਦੇ ਵਿੱਚ। ਇਸੇ ਤਰੀਕੇ ਦੇ ਨਾਲ ਇੱਕ ਪੰਡਤ ਆ ਲੌਂਗ ਆਈਲੈਂਡ ਤੋਂ, ਉਹਨੇ ਤਕਰੀਬਨ $62,000 ਔਰਤ ਤੋਂ ਕਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਇਹ ਕੁਛ ਖਬਰਾਂ ਹੈਗੀਆਂ ਜਿਨ੍ਹਾਂ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਝਾਤ ਪਾਉਂਦੇ ਹੈਗੇ ਹਾਂ। ਸਭ ਤੋਂ ਪਹਿਲਾਂ ਤਾਂ ਸੁਰਿੰਦਰਪਾਲ, ਜਿਹੜੇ ਫਰਿਜ਼ਨੋ ਦੇ ਕਾਰੋਬਾਰੀ ਆ, ਉਹਨਾਂ ਦਾ ਸਟੋਰ ਆ ਇੱਥੇ ਸਟੈਂਡਰਡ ਸਵੀਟਸ ਐਂਡ ਸਪਾਈਸਸ ਫਰਿਜ਼ਨੋ ਦੇ ਵਿੱਚ, ਤੇ ਉਹ ਗੋਰੀ ਮੂਲ ਦੀ ਔਰਤ ਦੇ ਨਾਲ ਵਿਆਹੇ ਹੋਏ ਸੀਗੇ। ਪਿਛਲੇ ਲੰਮੇ ਸਮੇਂ ਤੋਂ ਫਰਿਜ਼ਨੋ ਦੇ ਵਿੱਚ ਰਹਿ ਰਹੇ ਸੀ। 55 ਕੁ ਸਾਲ ਉਹਨਾਂ ਦੀ ਉਮਰ ਸੀ। ਪਿਛਲੀ ਤਕਰੀਬਨ 22 ਜੂਨ ਤੋਂ ਉਹ ਲਾਪਤਾ ਦੱਸੇ ਜਾ ਰਹੇ ਸੀਗੇ। ਸਟੋਰ ਤੋਂ ਉਹ ਆਪਣਾ ਪਿਕਅਪ ਟਰੱਕ ਲੈ ਕੇ ਗਏ ਆ। ਲਾਸਟ ਟਾਈਮ ਉਹਨਾਂ ਨੂੰ ਬਲੈਕਸਟੋਨ ਤੇ ਡਕੋਟਾ ਦੇ ਉੱਤੇ ਦੇਖਿਆ ਗਿਆ ਸੀਗਾ। ਤੇ ਉਸ ਤੋਂ ਪਿੱਛੋਂ ਲੰਘੇ ਸ਼ੁੱਕਰਵਾਰ ਜਦੋਂ ਜਿਵੇਂ ਕਹਿੰਦੇ ਵੀ ਇੱਕ ਕੋਈ ਮਛੇਰਾ ਉੱਥੇ ਮੱਛੀਆਂ ਫੜਨ ਵਾਸਤੇ ਕਨਾਲ ਤੇ ਆਇਆ ਤਾਂ ਉਹਨੇ ਉਹਨਾਂ ਦੀ ਲਾਸ਼ ਟੈਂਪਰੈਂਸ ਤੇ ਆਪਣਾ ਦੂਸਰੀ ਸਟਰੀਟ ਸੀਗੀ ਆਪਣਾ ਮਕੈਨਲੀ, ਉੱਥੋਂ ਉਹਨਾਂ ਦੀ ਲਾਸ਼ ਲੱਭੀ ਹੈਗੀ ਆ। ਇੱਕ ਕਨਾਲ ਨਹਿਰ ਜਿਹੜੀ ਥੱਲੇ ਥੱਲੇ ਸ਼ਹਿਰ ਦੇ ਵਿੱਚ ਦੀ ਜਾਂਦੀ ਹੈਗੀ ਆ ਤੇ ਇਹਨਾਂ ਦੀ ਗੱਡੀ ਵੀ ਉੱਥੇ ਹੀ ਖੜ੍ਹੀ ਮਿਲੀ ਹੈਗੀ ਆ। ਇਹਨਾਂ ਦਾ ਫੋਨ ਤੇ ਚਾਬੀਆਂ ਵੀ ਗੱਡੀ ਦੇ ਵਿੱਚ ਹੀ ਪਈਆਂ ਸੀ। ਕੀ ਹੋਇਆ, ਕਿਹਨੇ ਇਹਨਾਂ ਨੂੰ ਮਾਰਿਆ, ਕੀ ਇਹ ਸੁਸਾਈਡ ਕੇਸ ਆ, ਇਹ ਹਜੇ ਇੱਕ ਸਮਝ ਲਓ ਵੀ ਜਾਂਚ ਦਾ ਵਿਸ਼ਾ ਹੈਗਾ। ਇਹਦੇ ਵਿੱਚੋਂ ਕੀ ਨਿਕਲ ਕੇ ਆਊਗਾ ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਾਂਗੇ। ਪਰ ਇਸ ਖਬਰ ਦੇ ਨਾਲ ਕਿਤੇ ਨਾ ਕਿਤੇ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਜ਼ਰੂਰ ਫੈਲੀ ਹੋਈ ਹੈ। ਇਸੇ ਤਰੀਕੇ ਦੇ ਨਾਲ ਈਸਟ ਲਾਸ ਐਂਜਲਸ ਦੇ ਵਿੱਚ ਇੱਕ ਸ਼ੈਰਿਫ ਡਿਪਾਰਟਮੈਂਟ ਦੀ ਟ੍ਰੇਨਿੰਗ ਫੈਸਿਲਿਟੀ ਸੀ ਤੇ ਜਿੱਥੇ ਪਾਰਕਿੰਗ ਲਾਟ ਦੇ ਵਿੱਚ ਧਮਾਕਾ ਹੋਇਆ ਤੇ ਜਿਹਦੇ ਵਿੱਚ ਤਿੰਨ ਸ਼ੈਰਿਫ, ਜਿਨ੍ਹਾਂ ਦੇ ਨਾਂ ਹੈਗੇ ਆ ਜਾਸ਼ੂਆ ਕੈਲੀ, ਵਿਕਟਰ ਲੂਮਸ ਤੇ ਵਿਲੀਅਮ ਔਸਬੋਰਨ, ਉਹ ਸ਼ਹੀਦ ਹੋਏ ਹੈਗੇ ਆ। ਪਤਾ ਲੱਗਿਆ ਵੀ ਉਹ ਕੋਈ ਐਕਸਪਲੋਸਿਵ ਡਿਵਾਈਸ ਸੀਗੀ ਜਿਹਨੂੰ ਫੈਸਿਲਿਟੀ ਤੋਂ ਕਾਰ ਤੱਕ ਲਿਜਾ ਰਹੇ ਸੀ ਜਾਂ ਕਾਰ ਤੋਂ ਫੈਸਿਲਿਟੀ ਵੱਲ ਨੂੰ ਲੈ ਕੇ ਜਾ ਰਹੇ ਸੀ। ਉਸੇ ਦੌਰਾਨ ਇੱਥੇ ਬਹੁਤ ਵੱਡਾ ਧਮਾਕਾ ਹੋਇਆ। ਕਹਿੰਦੇ 1857 ਤੋਂ ਪਿੱਛੋਂ ਹੁਣ ਤੱਕ ਦਾ ਇਹ ਸਭ ਤੋਂ ਵੱਡਾ ਧਮਾਕਾ, ਜਿਹਦੇ ਵਿੱਚ ਤਿੰਨ ਸ਼ੈਰਿਫ ਡਿਪਾਰਟਮੈਂਟ ਦੇ ਜਿਹੜੇ ਹੋਣਹਾਰ ਅਫਸਰ ਸੀ ਉਹ ਸ਼ਹੀਦ ਹੋ ਗਏ ਆ। ਤੇ ਜਿਹਦਾ ਕਰਕੇ ਜਿਵੇਂ ਕਹਿ ਲਾ ਵੀ ਭਾਈਚਾਰੇ ਦੇ ਵਿੱਚ ਵੀ ਸੋਗ ਦੀ ਲਹਿਰ ਆ, ਲਾ ਐਨਫੋਰਸਮੈਂਟ ਦੀਆਂ ਏਜੰਸੀਆਂ ਦੇ ਵਿੱਚ ਵੀ ਸੋਗ ਦੀ ਲਹਿਰ ਹੈਗੀ ਆ। ਸੋ ਇਹ ਧਮਾਕਾ ਕਿਉਂ ਹੋਇਆ, ਇਹਦੀ FBI ਵਾਲੇ ਜਿਹੜੇ ਉਹ ਜਾਂਚ ਕਰ ਰਹੇ ਹੈਗੇ ਆ। ਸੋ ਇਸੇ ਤਰੀਕੇ ਦੇ ਨਾਲ ਲੂਜ਼ੀਆਨਾ ਸਟੇਟ ਦੇ ਵਿੱਚ ਓਕਡੇਲ ਸ਼ਹਿਰ ਆ, ਜਿੱਥੇ ਇੱਕ ਚੰਦਰਕਾਂਤ ਪਟੇਲ, ਜਿਹਦਾ ਸਬਵੇ ਦਾ ਸਟੋਰ ਆ, ਉਹਨੂੰ ਧੋਖਾਧੜੀ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਵੀ ਉਹ ਆਪਦੇ ਸਟੋਰ ਦੇ ਉੱਤੇ ਹੀ ਰੋਬਰੀਆਂ ਕਰਾ ਕੇ ਤੇ ਉਹਨਾਂ ਤੋਂ 30-30, 40-40 ਹਜ਼ਾਰ ਡਾਲਰ ਲੈ ਕੇ ਡਾਲਰ ਤੇ ਪੁਲਿਸ ਡਿਪਾਰਟਮੈਂਟ ਦੇ ਵਿੱਚੋਂ ਝੂਠੀਆਂ ਰਿਪੋਰਟਾਂ ਤਿਆਰ ਕਰਕੇ ਲੋਕਾਂ ਨੂੰ ਯੂ ਵੀਜ਼ੇ ਦਵਾ ਰਿਹਾ ਸੀਗਾ। ਤੇ ਜਿਹਦੇ ਵਿੱਚ ਓਕਡੇਲ ਪੁਲਿਸ ਦਾ ਜਿਹੜਾ ਚੀਫ ਆ, ਉਹ ਵੀ ਗ੍ਰਿਫਤਾਰ ਕੀਤਾ ਗਿਆ ਤੇ ਮਾਰਸ਼ਲ ਆਫਿਸ ਦੇ ਵਿੱਚੋਂ ਵੀ ਵੱਡਾ ਅਫਸਰ ਕੋਈ, ਉਹ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੱਤ ਅੱਠ ਗ੍ਰਿਫਤਾਰੀਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋਈਆਂ ਤੇ ਇਹ ਚੰਦਰਕਾਂਤ ਪਟੇਲ, ਇਹਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਕੇਸ ਸ਼ੁਰੂ ਕਰ ਦਿੱਤਾ ਹੈਗਾ। ਤੇ ਹੁਣ ਜਿਨ੍ਹਾਂ ਦੇ ਜੈਨੂਅਨ ਕੇਸ ਵੀ ਯੂ ਵੀਜ਼ੇ ਵਾਲੇ ਹੋਣਗੇ, ਉਹਨਾਂ ਨੂੰ ਵੀ ਮੇਰਾ ਖਿਆਲ ਆ ਵੀ ਤੰਗੀ ਤੋਸ਼ੀ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਦੋਂ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਫਿਰ ਜਿਹੜੇ ਕੋਈ ਜਾਇਜ਼ ਕੇਸ ਹੁੰਦੇ ਆ, ਜੈਨੂਅਨ ਕੇਸ ਹੁੰਦੇ ਆ, ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾਂਦਾ ਵੀ ਕਿਤੇ ਸਾਰੇ ਕੇਸ ਇਸੇ ਤਰਜ਼ ਦੇ ਉੱਤੇ ਤਾਂ ਨਹੀਂ ਹੋ ਰਹੇ। ਇਹਦਾ ਸਬਵੇ ਸੀਗਾ ਉੱਥੇ ਓਕਡੇਲ ਦੇ ਵਿੱਚ, ਤੇ ਸਬਵੇ ਦੇ ਉੱਤੇ ਆਪ ਹੀ ਰੋਬਰੀਆਂ ਕਰਾ ਕੇ, ਆਪ ਹੀ ਪੁਲਿਸ ਤੋਂ ਝੂਠੀਆਂ ਰਿਪੋਰਟਾਂ ਬਣਾ ਕੇ ਤੇ ਇਹ ਕਿਤੇ ਨਾ ਕਿਤੇ ਜਿਵੇਂ ਕਹਿ ਲਾ ਵੀ ਉਹ ਕੇਸ ਇਮੀਗ੍ਰੇਸ਼ਨ ਦੇ ਵਿੱਚ ਲਾਉਂਦਾ ਸੀਗਾ ਤੇ ਕਈ ਬੰਦਿਆਂ ਨੂੰ ਇਮੀਗ੍ਰੇਸ਼ਨ ਇਹ ਦਵਾ ਵੀ ਚੁੱਕਿਆ ਤੇ ਉਸ ਚੀਜ਼ ਦੇ ਬਦਲੇ ਇਹ ਲੋਕਾਂ ਤੋਂ 30-30, 40-40 ਹਜ਼ਾਰ ਡਾਲਰ ਬਟੋਰ ਰਿਹਾ ਸੀਗਾ ਤੇ ਹੁਣ ਜਿਹੜਾ ਸ਼ਿਕੰਜਾ ਉਹ ਸਾਰਿਆਂ ਦੇ ਉੱਤੇ ਹੀ ਕੱਸਿਆ ਜਾਊਗਾ। ਇਸੇ ਤਰੀਕੇ ਦੇ ਨਾਲ ਲੌਂਗ ਆਈਲੈਂਡ ਨਿਊਯਾਰਕ ਏਰੀਏ ਦੇ ਵਿੱਚ ਇੱਕ ਪੰਡਤ ਆ, ਜਿਹਦਾ ਨਾਂ ਹੈਗਾ ਹੇਮੰਤ ਕੁਮਾਰ ਮਨੱਖਾ, ਤੇ ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਪਤਾ ਲੱਗਿਆ ਵੀ ਉਹਨੇ 62,000 ਡਾਲਰ ਕਿਸੇ ਬਜ਼ੁਰਗ ਔਰਤ ਤੋਂ ਬਟੋਰ ਲਿਆ ਤੇ ਉਹਨੂੰ ਕਹਿੰਦਾ ਵੀ ਤੇਰੇ ਘਰੇ ਭੂਤ ਆ, ਵੀ ਤੇਰੇ ਤਾਂ ਹੀ ਕੰਮ ਧੰਦੇ ਜਿਹੜੇ ਸਿੱਧੇ ਨਹੀਂ ਹੋ ਰਹੇ ਤੇ ਉਹਦਾ ਕਰਕੇ ਵੀ ਮੈਨੂੰ ਪਾਠ ਪੂਜਾ ਕਰਨੀ ਪੈਣੀ ਆ ਤੇ ਵੱਡਾ ਧੂਣਾ ਲਾਉਣਾ ਪੈਣਾ। ਪਹਿਲਾਂ ਉਹ ਤੋਂ 20,000 ਡਾਲਰ ਇਹਨੇ ਕਢਵਾਇਆ, ਉਸ ਤੋਂ ਬਾਅਦ ਦੇ ਵਿੱਚ ਕਹਿੰਦਾ ਵੀ ਕੰਮ ਜ਼ਿਆਦਾ ਖਰਾਬ ਆ ਤੇ ਇੰਨੇ ਪੈਸਿਆਂ ਨਾਲ ਸਰਨਾ ਨਹੀਂ, ਵੱਡਾ ਤੇਰਾ ਜਿਹੜਾ ਇਲਾਜ ਆ ਉਹ ਕਰਨਾ ਪੈਣਾ ਹੈਗਾ। ਤੇ ਜਿਹਦਾ ਕਰਕੇ ਦੁਬਾਰੇ ਫੇਰ ਬੈਂਕ ਦੇ ਵਿੱਚ ਚਲਿਆ ਗਿਆ ਤੇ 42,000 ਡਾਲਰ ਕਢਾ ਲਿਆ। ਬੈਂਕ ਵਾਲਿਆਂ ਨੂੰ ਸ਼ੱਕ ਹੋ ਗਈ ਵੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੱਕ ਬਜ਼ੁਰਗ ਔਰਤ ਇੰਨੇ ਪੈਸੇ ਕਢਾ ਰਹੀ ਆ ਤੇ ਨਾਲ ਇਹਦੇ ਇੱਕ ਆਹ ਜਿਹੜਾ ਬਾਬਰੀਆਂ ਜਿਹੀਆਂ ਵਾਲਾ ਪੰਡਤ ਤੁਰਿਆ ਫਿਰਦਾ, ਵੀ ਇਹ ਚੱਕਰ ਕੀ ਆ। ਉਹਨਾਂ ਨੇ ਸ਼ੱਕ ਦੇ ਅਧੀਨ ਵੀ ਕੋਈ ਇਹ ਧੋਖਾਧੜੀ ਦਾ ਕੰਮ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਸਕੈਮ ਤੁਹਾਨੂੰ ਪਤਾ ਚੱਲ ਰਹੇ ਆ ਤੇ ਜਿੰਨੇ ਵੀ ਬੈਂਕ ਦੇ ਟੈਲਰ ਹੁੰਦੇ ਆ, ਉਹ ਸਾਰੇ ਅਲਰਟ ਆ ਜਦੋਂ ਇੱਦਾਂ ਦੀ ਗੱਲਬਾਤ ਹੁੰਦੀ ਆ। ਉਹਨਾਂ ਨੇ ਪੁਲਿਸ ਕਾਲ ਕਰ ਦਿੱਤੀ ਤੇ ਇਹਨੂੰ ਪਾਰਕਿੰਗ ਲਾਟ ਦੇ ਵਿੱਚੋਂ ਰੰਗੇ ਹੱਥੀਂ ਇੰਨੇ ਪੈਸਿਆਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਅਮਰੀਕਾ ਦੇ ਵਿੱਚ ਇਹ ਲਾਅ ਵੀ ਹੈਗਾ ਵੀ ਤੁਸੀਂ ਕਿਸੇ ਨੂੰ ਜੰਤਰਾਂ ਮੰਤਰਾਂ ਦਾ ਕਰਕੇ ਜਾਂ ਕਾਲੇ ਇਲਮ ਦੇ ਚੱਕਰ ਦੇ ਵਿੱਚ ਪਾ ਕੇ ਜਾਂ ਤੁਸੀਂ ਜੋਤਿਸ਼ ਦੇ ਚੱਕਰ ਦੇ ਵਿੱਚ ਪਾ ਕੇ ਪੈਸੇ ਨਹੀਂ ਲੈ ਸਕਦੇ, ਜਿਹਦਾ ਕਰਕੇ ਇਹ ਇੱਕ ਵੱਡਾ ਕੇਸ ਬਣੂਗਾ। ਤੇ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਵੱਡੀਆਂ ਸਜ਼ਾਵਾਂ ਵੀ ਇਸ ਚੱਕਰ ਦੇ ਵਿੱਚ ਹੋਣਗੀਆਂ। ਇਸੇ ਤਰੀਕੇ ਦੇ ਨਾਲ ਇੱਕ ਲੂਜ਼ੀਆਨਾ ਦੇ ਵਿੱਚ ਟਾਰਗੇਟ ਸਟੋਰ ਸੀਗਾ, ਜਿੱਥੋਂ ਇੱਕ ਭਾਰਤੀ ਮੂਲ ਦੀ ਔਰਤ ਜਿਹੜੀ ਵਿਜ਼ਟਰ ਵੀਜ਼ੇ ਤੇ ਅਮਰੀਕਾ ਦੇ ਵਿੱਚ ਆਈ ਹੋਈ ਸੀ, ਉਹਨੇ 1300 ਡਾਲਰ ਦਾ ਜਿਹੜਾ ਸਮਾਨ ਆ ਉਹ ਚੋਰੀ ਕੀਤਾ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈਗਾ।
ਤੇ ਇਹ ਮੇਰਾ ਖਿਆਲ ਮਈ ਮਹੀਨੇ ਦੀ ਘਟਨਾ, ਪਰ ਹਾਈਲਾਈਟ ਹੁਣ ਹੋਈ ਹੈਗੀ ਆ ਵੀ ਉਹਨੂੰ ਇੱਕ ਟਾਰਗੇਟ ਸਟੋਰ ਦੇ ਵਿੱਚ ਵੇਖਿਆ ਜਾਂਦਾ ਤੇ ਰੇਹੜੀ ਲੈ ਕੇ ਜਦੋਂ ਉਹ ਬਾਹਰ ਨਿਕਲਣ ਲੱਗਦੀ ਹੈ ਤਾਂ ਸਿਕਿਉਰਿਟੀ ਵਾਲੇ ਆ ਕੇ ਭੱਜ ਕੇ ਆ ਕੇ ਉਹਦੀ ਰੇਹੜੀ ਫੜ ਲੈਂਦੇ ਆ, ਕਿਉਂਕਿ ਕੈਮਰਿਆਂ ਦੇ ਜ਼ਰੀਏ ਉਹ ਅੰਦਰੋਂ ਮੋਨੀਟਰ ਕਰ ਰਹੇ ਸੀ। ਇਹ 6-7 ਘੰਟੇ ਤੋਂ ਟਾਰਗੇਟ ਸਟੋਰ ਦੇ ਵਿੱਚ ਘੁੰਮ ਰਹੀ ਸੀਗੀ ਤੇ ਇਹ ਤਾਕ ਦੇ ਵਿੱਚ ਸੀਗੀ ਵੀ ਕਦੋਂ ਥੋੜ੍ਹਾ ਜਿਹਾ ਸਿਕਿਉਰਿਟੀ ਦਾ ਧਿਆਨ ਪਾਸੇ ਹਟੇ ਤੇ ਮੈਂ ਉੱਥੋਂ ਰੇਹੜੀ ਲੈ ਕੇ ਨਿਕਲਾਂ। ਜਿਉਂ ਹੀ ਇਹ ਰੇਹੜੀ ਲੈ ਕੇ ਨਿਕਲੀ ਤੇ ਅੰਦਰ ਜਿਹੜੇ ਕੈਮਰੇ ਵੇਖ ਰਹੇ ਸੀ, ਉਹਨਾਂ ਨੇ ਸਿਕਿਉਰਿਟੀ ਨੂੰ ਅਲਰਟ ਕੀਤਾ ਤੇ ਇਹਨੂੰ ਥਾਂਏ ਰੰਗੇ ਹੱਥੀਂ ਫੜਿਆ ਗਿਆ। ਪੁਲਿਸ ਕਾਲ ਹੋਈ ਹੈ, ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ। ਹੁਣ ਇੰਡੀਅਨ ਐਮਬੈਸੀ ਨੇ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਵੀ ਜੇ ਤੁਸੀਂ ਅਮਰੀਕਾ ਦੇ ਵਿੱਚ ਵਿਜ਼ਟਰ ਵੀਜ਼ੇ ਤੋਂ ਆ, ਜੇ ਤੁਸੀਂ ਇੱਦਾਂ ਦੀ ਗੱਲਬਾਤ ਕਰਦੇ ਹੈਗੇ ਹੋ ਤਾਂ ਤੁਹਾਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ, ਤੁਹਾਡਾ ਵੀਜ਼ਾ ਵੀ ਕੈਂਸਲ ਹੋ ਸਕਦਾ ਤੇ ਅੱਗੇ ਤੋਂ ਤੁਹਾਡੇ 'ਤੇ ਰੋਕ ਵੀ ਲਾਈ ਜਾ ਸਕਦੀ ਹੈ ਵੀ ਤੁਸੀਂ ਅਮਰੀਕਾ ਦੇ ਵਿੱਚ ਕਦੇ ਐਂਟਰ ਹੀ ਨਹੀਂ ਹੋ ਸਕਦੇ। ਤੇ ਅੱਜ ਕੱਲ੍ਹ ਤਾਂ ਲਾਅ ਬੜੇ ਸਖਤ ਆ, ਜਿਹਦੇ ਵਿੱਚ ਇਹ ਵੀ ਹੈਗਾ ਵੀ ਜੇ ਈਵਨ ਤੁਹਾਡੇ ਕੋਲ ਗ੍ਰੀਨ ਕਾਰਡ ਆ, ਵਰਕ ਪਰਮਿਟ ਆ, ਜੇ ਤੁਸੀਂ ਸਟੋਰ ਤੋਂ ਚੋਰੀ ਕਰਦੇ ਫੜੇ ਜਾਂਦੇ ਹੋ, ਛੋਟੀ ਮੋਟੀ ਗੱਲ ਵਾਸਤੇ ਵੀ ਤੁਹਾਨੂੰ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ ਤੇ ਤੁਹਾਡੇ ਜਿਹੜੇ ਕੇਸ ਹੈਗੇ ਆ ਉਹਨਾਂ ਦੇ ਉੱਤੇ ਰੋਕ ਲਾ ਕੇ ਤੁਹਾਡੇ ਸਟੇਟਸ ਰੱਦ ਕਰ ਸਕਦੀ ਹੈਗੀ ਆ। ਈਵਨ ਗ੍ਰੀਨ ਕਾਰਡ ਵੀ ਉਹ ਵਾਪਸ ਲੈ ਸਕਦੇ ਹੈਗੇ ਆ। ਇੱਥੋਂ ਤੱਕ ਵੀ ਹੈ ਜੇ ਆਪਾਂ ਟਰੱਕ ਸਟਾਪ ਵਗੈਰਾ 'ਤੇ ਜਾਂਦੇ ਹਾਂ, ਕੌਫੀ ਦਾ ਕੱਪ ਉੱਥੋਂ ਚੱਕਦੇ ਹਾਂ ਤੇ ਬਿਨਾਂ ਪੈਸੇ ਦਿੱਤੇ ਤੋਂ ਬਾਹਰ ਨਿਕਲ ਆਉਂਦੇ ਹਾਂ, ਤੇ ਜੇ ਪੁਲਿਸ ਕਾਲ ਹੋ ਜਾਵੇ ਤਾਂ ਉਹ ਵੀ ਇੱਕ ਚੋਰੀ ਗਿਣੀ ਜਾਂਦੀ ਹੈਗੀ ਹੈ। ਸੋ ਇੱਦਾਂ ਦੇ ਕੰਮਕਾਰ ਕਰਕੇ ਪਤਾ ਨਹੀਂ ਆਪਣੀ ਜਿਵੇਂ ਕਮਿਊਨਿਟੀ ਕਿਉਂ ਪੂਰੇ ਭਾਈਚਾਰੇ ਦਾ ਜਿਹੜਾ ਨਾਮ ਆ ਉਹ ਬਦਨਾਮ ਕਰਨ ਦੇ ਉੱਤੇ ਲੱਗੀ ਹੋਈ ਹੈਗੀ ਆ। ਸੋ ਇਹ ਬਹੁਤ ਮਾੜੀ ਗੱਲ ਆ, ਇਹਦੇ ਵਿੱਚ ਵੱਡੀਆਂ ਸਜ਼ਾਵਾਂ ਵੀ ਹੋਣਗੀਆਂ ਤੇ ਤੁਹਾਡੇ ਜਿਹੜੇ ਸਟੇਟਸ ਆ ਇੱਥੇ ਉਹ ਵੀ ਰੱਦ ਹੋਣਗੇ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜਸਟਿਸ ਡਿਪਾਰਟਮੈਂਟ ਆ ਅਮਰੀਕਾ ਦਾ, ਉਹਨਾਂ ਵੱਲੋਂ 15 ਜਿਹੜੇ ਜੱਜ ਆ ਉਹਨਾਂ ਨੂੰ ਵੀ ਫਾਇਰ ਕੀਤਾ ਗਿਆ ਹੈਗਾ। ਕਹਿੰਦੇ ਵੀ ਇਹ ਜਿਹੜੇ ਫਾਇਰ ਹੋਏ ਆ ਜੱਜ, ਇਹ ਕੈਲੀਫੋਰਨੀਆ, ਲੂਜ਼ੀਆਨਾ ਤੇ ਇਲਾਨੋਏ ਸਟੇਟਾਂ ਦੇ ਵਿੱਚ ਹੋਏ ਹੈਗੇ ਆ। ਇੱਥੇ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਕੋਰਟਾਂ ਵਗੈਰਾ ਜ਼ਿਆਦੇ ਆ, ਇੱਥੇ ਲੋਕਾਂ ਦੇ ਕੇਸ ਵਗੈਰਾ ਜ਼ਿਆਦੇ ਲੱਗੇ ਹੋਏ ਸੀਗੇ ਤੇ ਇਹ ਜੱਜ ਲੋਕਾਂ ਦੇ ਜਿਹੜੇ ਕੇਸ ਆ ਉਹ ਬੜੇ ਆਸਾਨ ਤਰੀਕੇ ਦੇ ਨਾਲ ਛੇਤੀ ਛੇਤੀ ਪਾਸ ਕਰ ਰਹੇ ਸੀਗੇ ਤੇ ਜਿਹਦਾ ਕਰਕੇ ਜਿਵੇਂ ਟਰੰਪ ਐਡਮਿਨਿਸਟ੍ਰੇਸ਼ਨ ਚਾਹ ਰਹੀ ਹੈ ਵੀ ਇਸ ਟਾਈਮ ਕਿਸੇ ਦਾ ਕੇਸ ਪਾਸ ਨਾ ਹੋਵੇ ਤੇ ਸਾਰਿਆਂ ਦੇ ਕੇਸ ਆ ਜਿਹੜੇ ਉਹ ਫੇਲ ਹੋਣ ਤੇ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਮੈਸ ਡੈਪੋਟੇਸ਼ਨ ਦੇ ਅਧੀਨ ਇੱਥੋਂ ਡਿਪੋਰਟ ਕੀਤਾ ਜਾਵੇ। ਸੋ ਭਾਈ ਹਰ ਪਾਸੇ ਜਿਹੜੀ ਉਹ ਸਖਤੀ ਪੂਰੇ ਤਰੀਕੇ ਦੇ ਨਾਲ ਹੋਈ ਹੋਈ ਹੈਗੀ ਆ। ਤੇ ਇੱਕ ਜਿਹੜਾ ਇੰਡੋ ਕੈਨੇਡੀਅਨ ਗੈਂਗਸਟਰ ਆ ਉਹ ਵੀ ਅਮਰੀਕਾ ਦੇ ਵਿੱਚ ਫੜਿਆ ਗਿਆ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਜਸਟਿਸ ਡਿਪਾਰਟਮੈਂਟ ਆ FBI ਨਾਲ ਰਲ ਕੇ ਉਹ ਪੂਰੇ ਅਮਰੀਕਾ ਦੇ ਵਿੱਚ ਗ੍ਰਿਫਤਾਰੀਆਂ ਗੈਂਗਸਟਰਾਂ ਦੀਆਂ ਕਰ ਰਿਹਾ ਹੈਗਾ, ਜਿਹੜੇ ਖਾਸ ਤੌਰ 'ਤੇ ਇੰਡੀਆ ਦੇ ਨਾਲ ਰਿਲੇਟਡ ਆ, ਜਿਹੜੇ ਇੰਡੀਆ ਦੇ ਵਿੱਚ ਵਾਂਟਡ ਹੈਗੇ ਆ। ਤੇ ਪਿਛਲੇ ਦਿਨੀਂ ਜਿਹੜਾ ਇੱਕ ਹੈਪੀ ਪਾਸ਼ਗਾ ਗੈਂਗਸਟਰ, ਉਹਨੂੰ ਵੀ ਫੜਿਆ ਗਿਆ ਸੀਗਾ ਤੇ ਆ ਕੁਛ ਦਿਨ ਪਹਿਲਾਂ ਇੱਕ ਕੋਈ ਪਵਿੱਤਰ ਸਿੰਘ ਆ ਤੇ ਉਹ ਵੀ ਜਿਵੇਂ ਕਹਿ ਲਓ ਬਟਾਲਾ ਇਲਾਕੇ ਤੋਂ ਗੈਂਗਸਟਰ ਆ, ਉਹਨੇ ਵੀ ਕਾਫੀ ਕੁਛ ਇੰਡੀਆ ਦੇ ਵਿੱਚ ਵੀ ਕੀਤਾ ਵਾ ਤੇ ਅਮਰੀਕਾ ਦੇ ਵਿੱਚ ਵੀ ਐਕਸਟੋਰਸ਼ਨ ਵਗੈਰਾ ਕੀਤੇ ਹੋਏ ਆ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈਗਾ। ਪੂਰਾ ਗੈਂਗ ਇੱਕ ਕੋਈ ਮੋਟਰਸਾਈਕਲ ਡੈਵਲ ਗੈਂਗ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਉਹ ਵੀ ਸਾਰੇ ਭਾਰਤੀ ਆ ਜਿਨ੍ਹਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਗੋਲੀ, ਸਿੱਕਾ ਤੇ ਹਥਿਆਰ ਤੇ ਡਰੱਗ ਵਗੈਰਾ ਬਰਾਮਦ ਹੋਏ ਆ। ਸੋ ਇਸੇ ਤਰੀਕੇ ਦੇ ਨਾਲ ਇਹ ਅਪਿੰਦਰ ਸਿੰਘ ਸਿਆਨਾ, ਉਪਿੰਦਰ ਸਿੰਘ ਸਿਆਨ, ਜਿਹਨੂੰ ਐਰੀਜ਼ੋਨਾ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ। ਇਹਦੇ ਰਿਲੇਸ਼ਨ ਆ ਜਿਹੜੇ ਉਹ ਕਿਸੇ ਆਇਰਿਸ਼ ਗੈਂਗ ਦੇ ਨਾਲ ਸੀਗੇ। ਇਹ ਉਧਰੋਂ ਬ੍ਰਿਟਿਸ਼ ਕੋਲੰਬੀਆ ਤੋਂ, BC ਤੋਂ ਡਰੱਗ ਵਗੈਰਾ ਲਿਆ ਕੇ ਇੱਧਰ ਅਮਰੀਕਾ ਦੇ ਵਿੱਚ ਸਪਲਾਈ ਕਰਦਾ ਸੀਗਾ ਤੇ ਇਹਨੂੰ ਰੰਗੇ ਹੱਥੀਂ ਐਰੀਜ਼ੋਨਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈਗਾ। ਸੋ ਕਾਫੀ ਸਖਤੀ ਅਮਰੀਕਾ ਦੇ ਵਿੱਚ ਇਸ ਟਾਈਮ ਚੱਲ ਰਹੀ ਹੈਗੀ ਆ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਦਾਂ ਦੇ ਮਾੜੇ ਕੰਮ ਨਾ ਕਰੋ ਜਿਹਦੇ ਨਾਲ ਪੂਰੇ ਭਾਈਚਾਰੇ ਦਾ ਜਿਹੜਾ ਨਾਮ ਆ ਉਹ ਬਦਨਾਮ ਹੋਵੇ, ਤੇ ਇੱਥੇ ਸਜ਼ਾਵਾਂ ਵੀ ਬੜੀਆਂ ਸਖਤ ਆ ਅੱਜ ਕੱਲ੍ਹ, ਤੇ ਤੁਹਾਡੇ ਜਿਹੜੇ ਇਮੀਗ੍ਰੇਸ਼ਨ ਸਟੇਟਸ ਵਗੈਰਾ ਉਹਨਾਂ ਨੂੰ ਵੀ ਰੱਦ ਕੀਤਾ ਜਾ ਸਕਦਾ ਹੈਗਾ। ਸੋ ਇੰਨੀਆਂ ਖਬਰਾਂ ਸੀ ਇਸ ਵੀਕ ਦੀਆਂ। ਅਗਲੇ ਵੀਕ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਫੇਰ ਹਾਜ਼ਰੀ ਲਵਾਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਨਾਲ ਦੀ ਨਾਲ ਆਪਣਾ ਜਿਹੜਾ ਚੈਨਲ ਆ ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।